ਸਿਗਰਟਾਂ ਦੇ ਖੋਖੇ ਪਏ ਹੋਏ ਨੇ, ਆਹ ਸਿਗਰਟਾਂ ਪੀ ਕੇ ਸੁੱਟੀਆਂ ਹੋਈਆਂ ਨੇ। ਇਹ Sri Anandpur Sahib ਦੀ ਧਰਤੀ ਦੇ ਹਾਲਾਤ ਨੇ। ਇੱਕ ਪਾਸੇ ਤੁਸੀਂ ਉਹ ਲਿਖਿਆ ਸਵੱਛ ਭਾਰਤ, ਕੂੜਾ ਸੁੱਟਣਾ ਸਖਤ ਮਨ੍ਹਾ ਹੈ। ਆਓ ਯਾਰ, ਦਿਖਾ ਦਿਓ ਚੰਗੀ ਤਰ੍ਹਾਂ। ਇੱਕ ਪਾਸੇ ਸਿਗਰਟਾਂ ਚੱਲ ਰਹੀਆਂ, ਇੱਕ ਆਹ ਲਿਖਿਆ ਜੀ। ਆਹ ਹਾਲਾਤ ਆ ਇਹਦੇ Sri Anandpur Sahib ਦੇ। ਇੱਥੇ ਨਾ ਜੀ ਬੀੜੀਆਂ ਸਿਗਰਟਾਂ ਪੀਤੀਆਂ ਜਾਂਦੀਆਂ, ਰੈਪਰ ਉਹਨਾਂ ਦੇ ਪਏ ਸੀਗੇ, ਮੈਂ ਵੀਡੀਓ ਬਣਾ ਕੇ ਆਇਆ।
ਉਹਦੇ ਨਾਲ ਤੁਹਾਨੂੰ ਕੀ ਤਕਲੀਫ਼ ਹੈ?
ਗੁਰੂ ਘਰ ਦੇ ਬਿਲਕੁਲ ਲਾਗੇ ਆਓ, ਆਪਾਂ ਇਸ ਚੀਜ਼ ਨੂੰ ਸਵੀਕਾਰ ਕਰਦੇ ਜੀ ਤੁਸੀਂ?
ਭਾਜੀ, ਇਸ ਚੀਜ਼ ਨੂੰ ਮੈਂ ਨਹੀਂ ਕੁਝ ਕਰ ਸਕਦਾ।
ਨਹੀਂ, ਤੁਸੀਂ ਸਰ ਮੈਨੂੰ ਪੁੱਛਿਆ ਤਕਲੀਫ ਕੀ ਹੈ, ਮੈਂ ਆਪਣੀ ਤਕਲੀਫ ਤੁਹਾਨੂੰ ਦੱਸ ਰਿਹਾ ਜੀ।
ਹਾਂ, ਤਕਲੀਫ਼ ਦੱਸੋ ਨਾ।
ਮੈਂ ਤੁਹਾਨੂੰ ਆਪਣੀ ਤਕਲੀਫ ਦੱਸ ਰਿਹਾ ਜੀ ਵੀ ਗੁਰੂ ਘਰ ਦੇ ਬਿਲਕੁਲ ਲਾਗੇ ਚੀਜ਼ਾਂ ਇਹ, ਵੀ ਇੱਥੇ ਬੀੜੀ ਸਿਗਰਟ ਨਹੀਂ ਪੀਣੀ ਚਾਹੀਦੀ, ਇੱਥੇ ਸ਼ਰਾਬ ਨਹੀਂ ਪੀਣੀ ਚਾਹੀਦੀ ਜੀ। ਤੁਸੀਂ ਕਿੰਨੇ ਚਲਾਨ ਕੱਟੇ ਜੀ ਹੁਣ ਤੱਕ?
ਥਾਂ-ਥਾਂ ਉੱਤੇ ਸੁੱਟੀਆਂ ਪਈਆਂ ਜਰਦੇ ਦੀਆਂ ਪੁੜੀਆਂ, ਸਿਗਰਟਾਂ, ਗੰਦਗੀ ਦੀਆਂ ਇਹ ਤਸਵੀਰਾਂ ਨੇ Sri Anandpur Sahib ਦੀਆਂ। ਤਖ਼ਤ ਸ੍ਰੀ Kesgarh Sahib ਤੋਂ ਮਹਿਜ 100 ਮੀਟਰ ਦੀ ਦੂਰੀ ਦੇ ਉੱਤੇ ਸ਼ਰੇਆਮ ਗੁਟਕਾ, ਸਿਗਰਟਾਂ ਪੀਤੀਆਂ ਜਾਂਦੀਆਂ ਨੇ ਤੇ ਵੇਚੀਆਂ ਵੀ ਜਾਂਦੀਆਂ ਨੇ, ਜਦਕਿ ਲੰਮੇ ਸਮੇਂ ਤੋਂ Sikh ਜਥੇਬੰਦੀਆਂ ਇਹ ਮੰਗ ਵੀ ਕਰ ਰਹੀਆਂ ਨੇ ਕਿ ਪੰਜ ਤਖਤ ਸਾਹਿਬਾਨਾਂ ਦੇ ਸ਼ਹਿਰਾਂ ਨੂੰ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ ਜਾਵੇ, ਪਰ ਇਸ ਦੇ ਵੱਲ ਕੋਈ ਵੀ ਗੌਰ ਨਹੀਂ ਕਰ ਰਿਹਾ। ਇਹ ਤਸਵੀਰਾਂ Sri Anandpur Sahib ਦੀਆਂ ਨੇ। ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਜਰਦੇ ਦੀ ਪੁੜੀਆਂ, ਸਿਗਰਟਾਂ ਖਿਲਰੀਆਂ ਹੋਈਆਂ ਨਜ਼ਰ ਆ ਰਹੀਆਂ ਨੇ।
ਇਸ ਤੋਂ ਪਹਿਲਾਂ ਤਸਵੀਰਾਂ ਦਿਖਾਈਆਂ ਸੀਗੀਆਂ ਇੱਕ ਗੁਰਦੁਆਰਾ ਸਾਹਿਬ ਦੇ ਉੱਤੇ, ਜਿੱਥੇ ਕੰਧ ਦੇ ਉੱਤੇ ਪਾਨ ਖਾ ਕੇ ਥੁੱਕਿਆ ਹੋਇਆ ਸੀ ਪ੍ਰਵਾਸੀ ਮਜ਼ਦੂਰਾਂ ਦੇ ਵੱਲੋਂ। ਤੇ ਉਸ ਤੋਂ ਬਾਅਦ ਤਸਵੀਰਾਂ ਲਗਾਤਾਰ ਤੁਹਾਨੂੰ ਦੂਜੇ ਪਾਸੇ ਦਿਖਾਉਣ ਦੇ ਲਈ ਅੱਜ ਪਹੁੰਚੇ ਆ ਤਖ਼ਤ ਸ੍ਰੀ Kesgarh Sahib ਦੇ ਬਿਲਕੁਲ ਨਾਲ, ਮਸਾਂ ਇੱਥੋਂ 200 ਮੀਟਰ ਜਾਂ 100 ਮੀਟਰ ਦੀ ਦੂਰੀ ਤੇ ਤਖ਼ਤ ਸ੍ਰੀ Kesgarh Sahib ਆ। ਤੇ ਉਹਦੇ ਨਾਲ ਹੀ ਪੁੱਡਾ ਮਾਰਕੀਟ ਦੀ ਜਾਂ ਪੁੱਡਾ ਵਿਭਾਗ ਦੀ ਇਹ ਜਿਹੜੀ ਜਗ੍ਹਾ ਹੈ, ਇੱਥੇ ਆ ਬਣਿਆ ਹੋਇਆ ਇਹ ਮਾਰਕੀਟ ਬਣੀ ਹੋਈ ਹੈ, ਗੋਲ ਮਾਰਕੀਟ ਜਿਹਨੂੰ ਕਹਿੰਦੇ ਆ। ਤੇ ਉੱਥੇ ਆਪਾਂ ਪਹੁੰਚੇ ਹੋਏ ਆ, ਉੱਥੇ ਖੜੇ ਹੋਏ ਆ, ਤਸਵੀਰਾਂ ਤੁਹਾਨੂੰ ਦਿਖਾਉਂਦੇ ਆ। ਆਹ ਤਸਵੀਰਾਂ ਦਿਖਾ ਦਿਓ ਪਹਿਲਾਂ, ਦਿਲ ਕੰਬਾਣ ਵਾਲੀਆਂ, ਰੂਹ ਕੰਬਾਣ ਵਾਲੀਆਂ ਤਸਵੀਰਾਂ ਨੇ। ਆਹ ਸਿਗਰਟਾਂ ਜਿਹੜੀਆਂ ਇੱਥੇ ਪਈਆਂ ਹੋਈਆਂ ਨੇ, ਹੌਲੀ ਹੌਲੀ ਦਿਖਾ ਦਿਓ ਅੱਗੇ ਹੋ ਕੇ। ਸਿਗਰਟਾਂ ਦੇ ਖੋਖੇ ਪਏ ਹੋਏ ਨੇ, ਆਹ ਸਿਗਰਟਾਂ ਪੀ ਕੇ ਸੁੱਟੀਆਂ ਹੋਈਆਂ ਨੇ। ਇਹ Sri Anandpur Sahib ਦੀ ਧਰਤੀ ਦੇ ਹਾਲਾਤ ਨੇ। ਤੇ ਅੰਦਰ ਜੇਕਰ ਤਸਵੀਰਾਂ ਦਿਖਾਈਏ ਤਾਂ ਅੰਦਰ ਪਾਣੀ ਖੜਿਆ ਹੋਇਆ ਹੈ। ਉਹ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਤੇ ਪਾਣੀ ਖੜਿਆ ਹੋਇਆ, ਪਾਣੀ ਦੇ ਆਹ ਦੇਖ ਸਕਦੇ ਹੋ ਆਪਾਂ, ਅੰਦਰ ਪਾਣੀ ਖੜਿਆ ਹੋਇਆ ਹੈ। ਤੇ ਆਹ ਲਓ ਪਾਣੀ ਦਿਖਾ ਦਈਏ, ਇੱਕ ਮਿੰਟ, ਇਹ ਆਹ ਲਓ, ਮਿਲ ਗਿਆ ਨਾ ਜੀ। ਇਹ ਅੰਦਰ ਪਾਣੀ ਖੜਿਆ ਹੋਇਆ ਹੈ ਬਿਲਡਿੰਗ ਦੇ ਵਿੱਚ। ਜੇਕਰ ਇਹ ਨਗਰ ਕੌਂਸਲ ਦੀ ਜਗ੍ਹਾ ਹੈ ਤਾਂ ਕਿਉਂ ਇਹ ਇੱਕ ਜਗ੍ਹਾ ਦੇ ਉੱਤੇ ਕਿ ਕਿਉਂ ਕੋਈ ਚੀਜ਼ ਬਣ ਨਹੀਂ ਸਕਦੀ ਜਾਂ ਇਹਨੂੰ ਕਿਰਾਏ ਤੇ ਕਿਉਂ ਨਹੀਂ ਦਿੱਤਾ ਜਾ ਸਕਦਾ? ਤੇ ਜਗ੍ਹਾ ਹੈ, ਬਾਹਰ ਜੇ ਲਿਖਿਆ ਤਾਂ ਨਗਰ ਕੌਂਸਲ ਦਾ ਨਾਮ ਲਿਖਿਆ ਹੋਇਆ ਹੈ, ਉਹ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਪਹਿਲਾਂ ਆਹ ਤਸਵੀਰ ਦਿਖਾਉਂਦੇ ਹਾਂ ਆਪਾਂ, ਪਹਿਲਾਂ ਇਹ ਤਸਵੀਰ ਪਾਣੀ ਦੀ ਦਿਖਾ ਦਿਓ ਵੀ ਕਿੰਨਾ ਨੁਕਸਾਨ ਹੋ ਰਿਹਾ। ਪਾਣੀ ਯਾਰ ਕਿਹਦੀ ਛੱਤ ਦੇ ਉੱਤੇ ਖੜਾ ਹੋਇਆ ਤਾਂ ਇਹ ਥੱਲੇ ਕਿੰਨਾ ਬਿਲਡਿੰਗ ਦਾ ਕਿੰਨਾ ਨੁਕਸਾਨ ਹੋ ਰਿਹਾ। ਇੱਥੇ ਦੇਖੋ ਰੈਪਰ, ਉਹ ਜਰਦੇ ਦੇ ਪੈਕਟ ਦਿਖਾਓ, ਜ਼ੂਮ ਕਰਕੇ ਦਿਖਾ ਦਿਓ। ਸ੍ਰੀ Kesgarh Sahib ਦੇ ਬਿਲਕੁਲ ਨਾਲ ਮਸਾਂ 100 ਮੀਟਰ ਦੀ ਦੂਰੀ ਤੇ ਹੋਣੀ ਹੈ ਜਗ੍ਹਾ, ਜਿਹਦੇ ਉੱਤੇ ਇਹ ਤਸਵੀਰਾਂ ਤੁਹਾਨੂੰ ਦਿਖਾਈਆਂ, ਬੜੀਆਂ ਡਰਾਵਣੀਆਂ ਤਸਵੀਰਾਂ ਨੇ, ਰੂਹ ਕੰਬਾਉਣ ਵਾਲੀਆਂ ਤਸਵੀਰਾਂ ਨੇ, ਬੜੀਆਂ ਮਨ ਨੂੰ ਹਿਰਦੇ ਵਲੂੰਧਰਨ ਵਾਲੀਆਂ ਤਸਵੀਰਾਂ ਨੇ। ਪਰ ਮੈਂ ਕਹਿ ਦੇਣਾ ਚਾਹੁੰਦਾ ਕਿ ਬਾਹਰ ਆ ਕੇ ਦਿਖਾਉਂਦਾ, ਪਹਿਲਾਂ ਤਸਵੀਰਾਂ ਦਿਖਾ ਦਿਓ, ਮੁੜ ਕੇ ਫਿਰ ਆਪਾਂ ਉਹ ਗੱਲ ਕਰੀਏ। ਤਾਂ ਆਹ ਦੇਖੋ ਤੁਸੀਂ, ਆਹ ਦਿਖਾ ਦਿਓ, ਉਹ ਬਿਲਕੁਲ ਕੋਲ ਕਰਕੇ ਚੰਗੀ ਤਰ੍ਹਾਂ ਦਿਖਾ ਦਿਓ ਵੀ ਸਮਝ ਲੱਗ ਜੇ ਇਹਨਾਂ ਨੂੰ, ਜਿਹੜੇ ਮੂਰਖ ਅੰਨ੍ਹੇ ਹੋਏ ਜਿਨ੍ਹਾਂ ਨੂੰ ਪਤਾ ਨਹੀਂ ਲੱਗਦਾ। ਆਪਾਂ ਤਸਵੀਰਾਂ ਹੁਣ ਬਾਹਰ ਦੀ ਦਿਖਾ ਦਈਏ। ਇਸ ਪਾਸੇ ਹੁਣ ਮਾਰਕੀਟ ਦਿਖਾ ਦਈਏ, ਕਿਹੜੀ ਮਾਰਕੀਟ ਹੈ ਆਹ। ਇਹ ਇੱਥੇ ਜ਼ਿਆਦਾਤਰ Sikh ਲੋਕਾਂ ਦੀਆਂ ਦੁਕਾਨਾਂ ਨੇ, ਜ਼ਿਆਦਾਤਰ ਆਹ ਕੇਸਾਧਾਰੀ ਲੋਕ ਨੇ, ਜ਼ਿਆਦਾਤਰ ਪਗੜੀਆਂ ਵਾਲੇ ਲੋਕ ਨੇ। ਆਹ ਲਿਖਿਆ ਟੈਕਸ ਸ਼ਾਖਾ, ਸੈਨੀਟੇਸ਼ਨ ਸ਼ਾਖਾ, ਨਗਰ ਕੌਂਸਲ ਅਨੰਦਪੁਰ ਸਾਹਿਬ, ਇਹ ਪਹਿਲਾਂ ਤਾਂ ਲਿਖਿਆ ਹੋਇਆ ਹੈ। ਉਹ ਹੁਣ ਜੇਕਰ ਇਹ ਜਗ੍ਹਾ ਵਾਕਈ ਨਗਰ ਕੌਂਸਲ ਕੋਲੇ ਆ ਤਾਂ ਨਗਰ ਕੌਂਸਲ ਕਿਉਂ ਇਸ ਪਾਸੇ ਧਿਆਨ ਨਹੀਂ ਦਿੰਦੀ? ਕਿਉਂ ਇਹਨੂੰ ਕਿਰਾਏ ਤੇ ਕਿਉਂ ਨਹੀਂ ਚਾੜ੍ਹਿਆ? ਤੇ ਜੇਕਰ ਨਹੀਂ ਚੜ੍ਹਿਆ ਤਾਂ ਇਹਦਾ ਹਾਲਾਤ ਦੁਰਦਸ਼ਾ ਕੀ ਹੋਈ ਆ, ਜਿਹੜਾ ਸੰਬੰਧਿਤ ਵਿਭਾਗ ਹੈ ਉਹ ਕਿੰਨਾ ਕੁ ਇਹਦੇ ਲਈ ਸੁਚੇਤ ਆ? ਉਹ ਸਾਰੀਆਂ ਤਸਵੀਰਾਂ ਤੁਹਾਨੂੰ ਆਪਾਂ ਦਿਖਾ ਦਿੱਤੀਆਂ। ਤੇ ਹੁਣ ਮੈਂ ਧਾਰਮਿਕ ਆਗੂਆਂ ਨੂੰ ਵੀ ਬੇਨਤੀ ਕਰਦਾ ਕਿ ਜੇ ਤੁਹਾਨੂੰ ਮਹਾਰਾਜ ਅਕਾਲ ਪੁਰਖ ਨੇ ਤੁਹਾਨੂੰ ਕਿਤੇ ਦਿੱਤੀ ਹੈ ਸੇਵਾ, ਇਸ ਪਵਿੱਤਰ ਨਗਰੀ ਦੀ ਸੇਵਾ ਦਿੱਤੀ ਹੈ, ਤਾਂ ਘੱਟੋ ਘੱਟ ਥੋੜ੍ਹੇ ਦੋ ਕੁ ਸ਼ਬਦ ਬੋਲੋ ਯਾਰ ਇਹਦੇ ਬਾਰੇ। ਕਿਉਂਕਿ ਜਦੋਂ ਪਿਛਲੀ ਵਾਰ ਗੁਰਦੁਆਰਾ ਸਾਹਿਬ ਦੀ ਜਦੋਂ ਲਾਈ ਸੀ ਨਾ ਮੈਂ ਖਬਰ, ਹੁਣ ਤੱਕ ਕਿਸੇ ਆਗੂ ਦਾ, ਧਾਰਮਿਕ ਆਗੂ ਹੋ ਗਿਆ, ਚਾਹੇ ਸਰਕਾਰੀ ਹੋ ਗਿਆ, ਚਾਹੇ ਕੋਈ ਸ਼ਹਿਰ ਦੇ ਬਾਸ਼ਿੰਦੇ ਹੋ ਗਏ ਜਿਹੜੇ ਆਪਣੇ ਆਪ ਨੂੰ ਕਹਾਂਦੇ ਆ ਕਿ ਆਪਾਂ ਵਾਕਈ ਗੁਰਸਿੱਖ ਬੰਦੇ ਆ, ਉਹਨਾਂ ਨੇ ਵੀ, ਚਾਹੇ ਉਹ ਕਿਸੇ ਵੀ ਕਮਿਊਨਿਟੀ ਦੇ ਹੋਣ, ਕਿਸੇ ਨੇ ਵੀ ਹੁਣ ਤੱਕ ਮੂੰਹ ਨਹੀਂ ਖੋਲ੍ਹਿਆ। ਲਗਾਤਾਰ ਤਸਵੀਰਾਂ ਆਪਾਂ ਆਪਣੇ ਚੈਨਲ ਦੇ ਉੱਤੇ ਦਿਖਾ ਰਹੇ ਹਾਂ, ਪਰ ਬਿਲਕੁਲ ਇਹ ਲੋਕਾਂ ਨੂੰ, ਜਿਹੜੇ ਇੱਥੇ ਦੇ ਬਾਸ਼ਿੰਦੇ ਲੋਕ ਨੇ, ਉਹਨਾਂ ਨੂੰ ਇਹ ਚੀਜ਼ ਨੂੰ ਸੋਚਣਾ ਚਾਹੀਦਾ, ਸ਼ਰਮ ਕਰ ਲੈਣੀ ਚਾਹੀਦੀ ਹੈ ਕਿ ਆਹ ਦੇਖੋ ਕੀ ਲਿਖਿਆ ਹੋਇਆ, ਇਸ ਹਾਤੇ ਅੰਦਰ ਬੀੜੀ ਸਿਗਰਟ ਪੀਣਾ ਸਖਤ ਮਨ੍ਹਾ ਹੈ, ਜੁਰਮਾਨਾ 500 ਰੁਪਇਆ। ਸੰਪਰਕ ਆਹ ਦਿਖਾ ਦਿਓ ਸੰਪਰਕ ਇਹਦਾ, ਸੰਪਰਕ 98146 50600 ਨੰਬਰ ਲਿਖਿਆ ਹੋਇਆ, ਆਪਾਂ ਇਹਨੂੰ Phone ਵੀ ਕਰ ਲਾਂਗੇ। ਤਾਂ ਇੱਕ ਪਾਸੇ ਤੁਸੀਂ ਉਹ ਲਿਖਿਆ ਸਵੱਛ ਭਾਰਤ, ਕੂੜਾ ਸੁੱਟਣਾ ਸਖਤ ਮਨ੍ਹਾ ਹੈ। ਆਓ ਯਾਰ ਦਿਖਾ ਦਿਓ ਚੰਗੀ ਤਰ੍ਹਾਂ। ਇੱਕ ਪਾਸੇ ਸਿਗਰਟਾਂ ਚੱਲ ਰਹੀਆਂ, ਇੱਕ ਆਹ ਲਿਖਿਆ ਜੀ ਸਵੱਛ ਭਾਰਤ, ਇੱਥੇ ਕੂੜਾ ਸੁੱਟਣਾ ਮਨ੍ਹਾ ਹੈ, ਦਿਖਾ ਦਿਓ ਕੂੜਾ ਨਹੀਂ ਸੁੱਟਦੇ ਇੱਥੇ। ਆਹ ਹਾਲਾਤ ਆ ਇਹਦੇ Sri Anandpur Sahib ਦੇ। ਤੁਹਾਨੂੰ ਆਹ ਹਾਲਾਤ ਦਾ ਆਹ ਵੱਡਾ ਕਰਕੇ ਦਿਖਾ ਦਿਓ, ਕੂੜਾ ਨਹੀਂ ਸੁੱਟਦੇ।
ਭਗਵੰਤ ਸਿੰਘ ਜੀ, ਇਹ ਬਾਥਰੂਮ ਹੈ ਜੰਨਤ, ਇਹਨੂੰ ਤਾਲਾ ਲਾ ਕੇ।
ਆ ਗਏ ਜੀ, ਆ ਗਏ ਜੀ, ਤੁਹਾਡੇ ਕੋਲੇ ਆ ਗਏ 2 ਮਿੰਟ ਤੱਕ, 2 ਮਿੰਟ ਖੜੇ ਹੋ ਜੀ।
ਹਾਂ, ਇਹ ਜੰਨਤ ਬਾਥਰੂਮ ਹੈ।
ਆਹ ਦਿਖਾ ਦਿਓ ਹਾਲਾਤ ਇਹਨਾਂ ਨੂੰ, ਆਹ ਕਿੱਥੇ ਕੂੜਾ ਸੁੱਟਣਾ ਮਨ੍ਹਾ ਹੈ ਜੀ। ਇਹ Sri Anandpur Sahib ਦੇ ਹਾਲਾਤ ਨੇ। ਸਾਡੇ ਨਾਲ ਇੱਥੇ ਭਾਈ ਸਾਹਿਬ ਮੌਜੂਦ ਆ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਭਾਈ ਜੀ ਆ ਜਾਓ ਮਾੜੇ ਜੀ, ਮਾੜੇ ਜਿਹੇ ਦੱਸ ਦਿਓ ਇੱਕ ਬਾਤ, ਇੱਕ ਇਹ ਕੀ ਚੀਜ਼ ਹੈ? ਇਹ ਨਗਰ ਕੌਂਸਲ ਦੇ ਅੰਡਰ ਹੈ ਜੀ? ਇਹ ਨਗਰ ਕੌਂਸਲ ਦੇ ਅੰਡਰ ਹੈ ਜੀ?
ਇਹ ਪਹਿਲਾਂ ਬਾਥਰੂਮ ਹੁੰਦਾ ਸੀ ਜਨਤਕ, ਤੇ ਹੁਣ ਇਹ ਬੰਦ ਕਰ ਦਿੱਤਾ ਜੀ।
ਹਾਂਜੀ, ਜਨਤਕ ਸੀਗਾ ਇਹ।
ਹਾਂ, ਜਨਤਕ ਬਾਥਰੂਮ ਇਹ ਕਮੇਟੀ ਨੇ ਤਾਲਾ ਲਾਇਆ ਹੋਇਆ।
ਇਹ ਬੰਦ ਕਿਹਨੇ ਕੀਤਾ ਜੀ? ਕਮੇਟੀ ਨੇ ਲਾਇਆ ਹੋਇਆ ਜੀ। ਤੁਸੀਂ ਉਹ ਲਾ ਦਿੱਤੀ ਜੀ ਪਰਲੇ ਪਾਸੇ।
ਉਹ ਇਹਦੀਆਂ ਖਬਰਾਂ ਲਾ ਲਾ ਕੇ ਥੱਕ ਗਏ ਆਪਾਂ, ਤੁਹਾਨੂੰ ਪਤਾ ਹੀ ਹੈ, ਤੇ ਕਿਸੇ ਨੇ ਅਜੇ ਤੱਕ ਕੋਈ ਸੁਣਵਾਈ ਨਹੀਂ ਕੀਤੀ।
ਆ ਜਾਓ ਮਾੜੇ ਤੁਹਾਨੂੰ। ਉੱਥੇ ਬੀੜੀਆਂ ਸਿਗਰਟਾਂ ਸ਼ਰੇਆਮ ਪੀਤੀਆਂ ਹੋਈਆਂ।
ਤੂੰ ਪਹਿਲਾਂ ਤਾਂ ਪੂਰਾ ਵੱਡਾ ਮੀਡੀਆ ਕਿੱਥੇ ਸੁੱਤਾ ਹੋਇਆ, ਮੈਨੂੰ ਇਹ ਦੱਸੋ। ਮੀਡੀਆ ਕਿੱਥੇ ਹੈ? ਵੱਡੇ ਵੱਡੇ ਅਖਬਾਰਾਂ ਵਾਲੇ ਕਿੱਥੇ ਹੈ?
ਹੂੰ ਹੂੰ
ਇਹ ਖਬਰਾਂ ਕਿਉਂ ਨਹੀਂ ਲਾਉਂਦੇ?
ਹਾਈ ਕੋਰਟ ਕਿਉਂ ਜਾਣਾ ਪਿਆ? ਉੱਥੇ ਰਿਟ ਪਟੀਸ਼ਨ ਕਿਉਂ ਦਾਇਰ ਕਰਨੀ ਪਈ ਹੈ?
ਕੀਤੀ ਹੋਈ
ਰਿਟ ਪਟੀਸ਼ਨ ਦਾਇਰ ਕੀਤੀ ਹੋਈ ਹੈ, ਪਰ ਉਹ ਰਿਟ ਪਟੀਸ਼ਨ ਦੀ ਕਾਪੀ ਦਿਖਾਣਾ।
ਅੱਗੇ। ਹਾਂਜੀ, ਤੇ ਇਹਦੀ ਰਿਟ ਪਟੀਸ਼ਨ ਵੀ ਕਹਿੰਦੇ ਦਾਇਰ ਕੀਤੀ ਹੋਈ। ਮੈਂ ਹੁਣ ਧਾਰਮਿਕ ਆਗੂ ਨੂੰ ਵੀ ਕਹਿੰਦਾ ਵੀ Sri Anandpur Sahib ਧਰਤੀ ਦੇ ਉੱਤੇ ਆਹ ਚੀਜ਼ਾਂ ਹੋਣ ਲੱਗ ਗਈਆਂ, ਜੋ ਨਸ਼ੀਲੀਆਂ ਚੀਜ਼ਾਂ ਨੇ ਜਾਂ ਨਸ਼ੇ ਨੇ, ਉਹਨੂੰ ਜਿਹੜੇ Sri Anandpur Sahib ਤੋਂ ਬਾਹਰ ਕੱਢਣ ਦੇ ਉਪਰਾਲੇ ਜਿਹੜੇ ਉਹ ਕੀਤੇ ਜਾਣੇ ਚਾਹੀਦੇ ਹਨ। ਤਸਵੀਰਾਂ ਤੁਹਾਨੂੰ ਲਗਾਤਾਰ ਦਿਖਾਉਂਦੇ ਹਾਂ।
ਸ਼ਰੇਆਮ ਗੁਰੂ ਘਰ ਤੋਂ ਥੋੜੀ ਦੂਰੀ ਦੇ ਉੱਤੇ ਸਿਗਰਟਾਂ, ਤੰਬਾਕੂ ਪੀਣ ਅਤੇ ਵੇਚਣ ਵਾਲਿਆਂ ਤੇ ਕੋਈ ਕਾਰਵਾਈ ਨਾ ਹੁੰਦੀ ਵੇਖ ਕੇ ਜਦੋਂ ਪੱਤਰਕਾਰ ਭਗਵੰਤ ਸਿੰਘ ਮਟੌਰ ਨੇ SMO ਨੂੰ Phone ਕੀਤਾ ਤਾਂ ਅੱਗੋਂ ਉਹਨਾਂ ਕਿਹਾ ਕਿ ਤੁਹਾਨੂੰ ਕੀ ਤਕਲੀਫ ਹੈ।
SMO ਸਾਹਿਬ ਬੋਲਦੇ ਅਨੰਦਪੁਰ ਸਾਹਿਬ ਤੋਂ ਜੀ?
ਹਾਂਜੀ ਹਾਂਜੀ।
ਸਰ, ਮੈਂ ਭਗਵੰਤ ਸਿੰਘ ਮਟੌਰ ਬੋਲਦਾ ਜੀ, ਪੱਤਰਕਾਰ।
ਹਾਂਜੀ, ਬੋਲੋ ਜੀ।
ਸਰ, ਇੱਥੇ ਪੁੱਡਾ ਮਾਰਕੀਟ ਆ, ਇਹ ਆਪਣੇ ਅੰਡਰ ਆਉਂਦੀ ਨਾ ਜੀ ਇਹ, ਜੇ ਆਪਾਂ ਇਹਦੇ ਜਿੱਦਾਂ ਬੀੜੀ ਸਿਗਰਟਾਂ ਵਾਲੇ ਜਾਂ ਕੋਈ ਨਸ਼ੇ ਜਰਦੇ ਉਹਦੇ ਚਲਾਨ ਚਲੂਨ ਕਰਨੇ ਹੋਵੇ।
ਹਾਂ, ਚਲੋ ਦੱਸੋ, ਅੱਗੇ ਦੱਸੋ ਜੀ।
ਇੱਥੇ ਨਾ ਜੀ ਬੀੜੀਆਂ ਸਿਗਰਟਾਂ ਪੀਤੀਆਂ ਜਾਂਦੀਆਂ, ਰੈਪਰ ਉਹਨਾਂ ਦੇ ਪਏ ਸੀਗੇ, ਮੈਂ ਵੀਡੀਓ ਬਣਾ ਕੇ ਆਇਆ। ਤੇ
ਉਹਦੇ ਨਾਲ ਤੁਹਾਨੂੰ ਕੀ ਤਕਲੀਫ ਹੈ?
ਅੱਛਾ ਜੀ,
ਹੈਂ?
ਅੱਛਾ ਜੀ।
ਜੇ ਕੋਈ ਪੀਂਦਾ ਹੈ ਤੇ ਆਪਾਂ ਨੂੰ ਉਹਦੇ ਨਾਲ ਕੀ ਤਕਲੀਫ ਹੈ? ਅਸੀਂ ਚਲਾਨ ਕੱਟਣੇ ਹੁੰਦੇ, ਚਲਾਨ ਕੱਟ ਦਿੰਦੇ ਹਾਂ ਜੀ।
ਨਹੀਂ, ਮੈਨੂੰ ਤਕਲੀਫ ਦਾ ਮਤਲਬ ਤੁਸੀਂ ਕਿੱਦਾਂ ਪੁੱਛਿਆ ਜੀ ਇਹ?
ਨਹੀਂ, ਤੁਸੀਂ ਜਿਵੇਂ ਦੱਸ ਰਹੇ ਹੋ ਵੀ ਮਤਲਬ ਤੁਸੀਂ ਕੀ ਮਤਲਬ ਬੰਦ ਕਰਾਉਣਾ ਚਾਹੁੰਦੇ ਹੋ ਸਾਰਾ ਕੁਝ?
ਨਹੀਂ, ਤਕਲੀਫ ਦਾ ਮੈਂ ਤੁਹਾਨੂੰ ਇਹ ਪੁੱਛਿਆ ਵੀ ਉੱਥੇ ਪੀਤੀ ਜਾਂਦੀ, ਗੁਰੂ ਘਰ ਦੇ ਬਿਲਕੁਲ ਲਾਗੇ ਆਓ, ਆਪਾਂ ਇਸ ਚੀਜ਼ ਨੂੰ ਸਵੀਕਾਰ ਕਰਦੇ ਜੀ ਪੀ
ਹਾਂ। ਭਾਜੀ ਭਾਜੀ ਭਾਜੀ, ਇਸ ਚੀਜ਼ ਨੂੰ ਮੈਂ ਨਹੀਂ ਕੁਝ ਕਰ ਸਕਦਾ।
ਨਹੀਂ, ਤੁਸੀਂ ਸਰ ਮੈਨੂੰ ਪੁੱਛਿਆ ਤਕਲੀਫ ਕੀ ਆ, ਮੈਂ ਆਪਣੀ ਤਕਲੀਫ ਤੁਹਾਨੂੰ ਦੱਸ ਰਿਹਾ ਜੀ।
ਮੈਂ ਤਾਂ ਚਲਾਨ ਕਰਵਾ ਦੂੰਗਾ। ਹਾਂ, ਤਕਲੀਫ ਦੱਸੋ ਨਾ। ਹਾਂ।
ਮੈਂ ਤੁਹਾਨੂੰ ਆਪਣੀ ਤਕਲੀਫ ਦੱਸ ਰਿਹਾ ਜੀ ਵੀ ਗੁਰੂ ਘਰ ਦੇ ਬਿਲਕੁਲ ਲਾਗੇ ਚੀਜ਼ਾਂ ਇਹ, ਵੀ ਇੱਥੇ ਬੀੜੀ ਸਿਗਰਟ ਨਹੀਂ ਪੀਣੀ ਚਾਹੀਦੀ, ਇੱਥੇ ਸ਼ਰਾਬ ਨਹੀਂ ਪੀਣੀ ਚਾਹੀਦੀ ਜੀ।
ਹਾਂ। ਹਾਂ ਹਾਂ। ਇਹ ਇਕੱਲੇ ਹੈਲਥ ਡਿਪਾਰਟਮੈਂਟ ਦਾ ਕੰਮ ਨਹੀਂ ਹੈ ਜੀ।
ਅੱਛਾ ਜੀ।
ਡੀਸੀ ਮੈਮ ਦੇ, ਡੀਸੀ ਸਾਹਿਬ ਦੇ ਵੀ ਅੰਡਰ ਆਉਂਦਾ ਹਨਾ।
ਹਾਂਜੀ।
ਸਾਨੂੰ ਚਲਾਨ ਕੱਟਣ ਲਈ ਕਿਹਾ ਜਾਂਦਾ, ਅਸੀਂ ਚਲਾਨ ਕੱਟ।
ਤੇ ਤੁਸੀਂ ਕਿੰਨੇ ਚਲਾਨ ਕੱਟੇ ਜੀ ਹੁਣ ਤੱਕ?
ਮੈਨੂੰ ਤਾਂ ਨਹੀਂ ਪਤਾ ਜੀ, ਮੈਂ ਤਾਂ ਹੁਣ ਮੈਨੂੰ ਐਡੀਸ਼ਨਲ ਚਾਰਜ ਮਿਲਿਆ। ਵੈਸੇ ਮੇਰੀ ਪੋਸਟਿੰਗ ਭਰਤਗੜ੍ਹ ਹੈ।
ਅੱਛਾ ਜੀ। ਅੱਛਾ ਜੀ।
ਮੈਨੂੰ ਹਜੇ ਇੱਕ ਮਹੀਨਾ ਵੀ ਨਹੀਂ ਹੋਇਆ।
ਅੱਛਾ ਜੀ, ਤੁਹਾਨੂੰ ਪਤਾ ਨਹੀਂ ਇਹਦੇ ਬਾਰੇ ਜਾਣੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਗੁਰੂ ਘਰਾਂ ਦੇ 2-3 ਕਿਲੋਮੀਟਰ ਨੇੜੇ ਤੇੜੇ ਕੋਈ ਵੀ ਨਸ਼ੇ ਦੀ ਦੁਕਾਨ ਨਹੀਂ ਹੋਣੀ ਚਾਹੀਦੀ। ਇਸ ਸੰਬੰਧੀ ਸ਼੍ਰੋਮਣੀ ਕਮੇਟੀ ਤੇ ਹੋਰ ਜਥੇਬੰਦੀਆਂ ਨੂੰ ਵੀ ਬੀੜਾ ਚੁੱਕਣਾ ਚਾਹੀਦਾ। ਪਰ ਵੀਡੀਓ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਪੱਤਰਕਾਰ ਦੇ ਵੱਲੋਂ ਗੁਰੂ ਘਰ ਤੋਂ ਮਹਿਜ਼ 100-200 ਮੀਟਰ ਦੂਰੀ ਦੇ ਹਾਲਾਤ ਵਿਖਾਏ ਜਾਂਦੇ ਨੇ। Bureau report, Punjabi Lok channel.